ਸ੍ਰੀ ਰਾਗ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਹੇ ਪ੍ਰਮਾਤਮਾ, ਤੇਰੇ ਮੇਰੇ ਨਾਲੋਂ, ਮੇਰੇ ਵਿੱਚ ਤੇਰੇ ਨਾਲੋਂ ਅਸਲ ਵਿੱਥ ਕਿਹੋ ਜਿਹੀ ਹੈ, ਫਰਕ ਕੀ ਹੈ? ਕਨਕ ਕਟਕ ਜਲ ਤਰੰਗ ਜੈਸਾ, ਉਹੋ ਜਿਹੀ ਹੀ ਹੈ ਜਿਹੀ ਸੋਨੇ ਤੇ ਸੋਨੇ ਦੇ ਕੜਿਆਂ ਦੀ ਜਾਂ ਪਾਣੀ ਤੇ ਪਾਣੀ ਦੀਆਂ ਲਹਿਰਾਂ ਦੀ। ਵੇਖੋ, ਸੋਨਾ ਤੇ ਸੋਨੇ ਦੇ ਕੜੇ ਦੋ ਚੀਜ਼ਾਂ ਨਹੀਂ ਨਾ ਹੋਈਆਂ। ਬਸ ਠੀਕ ਹੈ ਵੀ ਸੋਨੇ ਦੇ ਕੜੇ ਆ, ਪਰ ਹੈ ਤਾਂ ਸੋਨਾ ਹੀ ਹੈ। ਪਾਣੀ ਤੇ ਪਾਣੀ ਦੀਆਂ ਲਹਿਰਾਂ ਹੈ ਤਾਂ ਪਾਣੀ ਹੈ, ਪਾਣੀ ਵਿੱਚੋਂ ਹੀ ਉੱਠ ਰਹੀਆਂ। ਜੋ ਪੈ ਹਮ ਨਾ ਪਾਪ ਕਰੰਤਾ ਅਹੇ ਅਨੰਤਾ। ਹੇ ਬੇਅੰਤ ਪ੍ਰਭੂ ਜੀ, ਜੇ ਅਸੀਂ ਜੀਵ ਪਾਪ ਨਾ ਕਰਦੇ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਤਾਂ ਤੇਰਾ ਨਾਮ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਪਤਿਤ ਪਾਵਨ ਕਿਵੇਂ ਹੋ ਸਕਦਾ? ਰਹਾਉ। ਤੁਮ ਜੋ ਨਾਇਕ ਆਛੋ ਅੰਤਰ ਜਾਮੀ। ਹੇ ਸਾਡੇ ਦਿਲਾਂ ਦੀ ਜਾਣਨਹਾਰ ਪ੍ਰਭੂ, ਤੂੰ ਜੋ ਸਾਡਾ ਪਾਲਕ ਹੈ ਤਾਂ ਫਿਰ ਮਾਲਕਾਂ ਵਾਲਾ ਬਿਰਦ ਪਾਲ, ਆਪਣੇ ਪਤਿਤ ਪਾਵਨ ਨਾਮ ਦੀ ਲਾਜ ਰੱਖ। ਪ੍ਰਭ ਤੇ ਜਨ ਜਾਣੀਜੈ ਜਨ ਤੇ ਸੁਆਮੀ। ਮਾਲਕ ਨੂੰ ਵੇਖ ਕੇ ਪਛਾਣ ਲਈਦਾ ਹੈ ਕਿ ਇਸ ਦਾ ਸੇਵਕ ਕਿਹੋ ਜਿਹਾ ਹੈ, ਤੇ ਸੇਵਕ ਤੋਂ ਮਾਲਕ ਦੀ ਪਰਖ ਹੋ ਜਾਂਦੀ ਹੈ। ਸਰੀਰ ਅਰਾਧੈ ਮੋਕੋ ਵਿਚਾਰ ਦੇਹੂ। ਸੋ ਹੇ ਪ੍ਰਭੂ, ਮੈਨੂੰ ਇਹ ਸੂਝ ਬਖਸ਼ ਕਿ ਜਦ ਤਾਈਂ ਮੇਰਾ ਇਹ ਸਰੀਰ ਸਾਬਤ ਹੈ, ਤਦ ਤਾਈਂ ਮੈਂ ਤੇਰਾ ਸਿਮਰਨ ਕਰਾਂ। ਰਵਿਦਾਸ ਸਮਦਲ ਸਮਝਾਵੇ ਕੋ। ਇਹ ਵੀ ਮਿਹਰ ਕਰਕੇ ਰਵਿਦਾਸ ਨੂੰ ਕੋਈ ਸੰਤ ਜਨ ਇਹ ਸਮਝ ਵੀ ਦੇ ਦੇਵੇ ਕਿ ਤੂੰ ਸਰਬ ਵਿਆਪਕ ਹੈ। ਸਮਦਲ ਸਾਰਿਆਂ ਥਾਵਾਂ ਤੇ, ਹਰ ਦਲ ਵਿੱਚ ਸਾਰਿਆਂ ਥਾਵਾਂ ਤੇ ਤੂੰ ਮੌਜੂਦ ਹੈ। ਰਾਗ ਮਾਝ ਚੌਪਦੇ ਘਰ ਪਹਿਲਾ ਮਹਲਾ ਚੌਥਾ।
ਰਾਗ ਮਾਝ, ਘਰ ਪਹਿਲਾ, ਪਹਿਲੇ ਘਰ ਵਿੱਚ ਗੁਰੂ ਰਾਮਦਾਸ ਜੀ ਦੇ ਚਾਰ ਬੰਦਾਂ ਵਾਲੀ ਬਾਣੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ, ਜਿਸ ਦਾ ਨਾਮ ਹੋਂਦ ਵਾਲਾ ਹੈ, ਜੋ ਸ੍ਰਿਸ਼ਟੀ ਦਾ ਰਚਨਹਾਰ ਹੈ, ਜੋ ਸਭ ਵਿੱਚ ਵਿਆਪਕ ਹੈ, ਭੈ ਤੋਂ ਰਹਿਤ ਹੈ, ਵੈਰ ਰਹਿਤ ਹੈ, ਜਿਸ ਦਾ ਸਰੂਪ ਕਾਲ ਤੋਂ ਪਰੇ ਹੈ, ਭਾਵ ਜਿਸ ਦਾ ਸਰੀਰ ਨਾਸ਼ ਰਹਿਤ ਹੈ, ਜੋ ਜੂਨਾਂ ਵਿੱਚ ਨਹੀਂ ਆਉਂਦਾ, ਜਿਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ ਅਤੇ ਜੋ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਹਰ ਹਰ ਨਾਮ ਮੈਂ ਹਰ ਮਨ ਭਾਇਆ। ਪਰਮਾਤਮਾ ਦਾ ਨਾਮ ਮੇਰੇ ਮਨ ਵਿੱਚ ਪਿਆਰਾ ਲੱਗ ਰਿਹਾ ਹੈ। ਪਰਮਾਤਮਾ ਮੈਨੂੰ ਮਨ ਵਿੱਚ ਪਿਆਰਾ ਲੱਗ ਰਿਹਾ ਹੈ। ਵਡ ਭਾਗੀ ਹਰ ਨਾਮ ਧਿਆਇਆ। ਵੱਡਿਆਂ ਭਾਗਾਂ ਨਾਲ ਮੈਂ ਪਰਮਾਤਮਾ ਦਾ ਨਾਮ ਸਿਮਰਿਆ, ਯਾਦ ਕੀਤਾ। ਗੁਰ ਪੂਰੈ ਹਰ ਨਾਮ ਸਿੱਧ ਪਾਈ, ਕੋ ਵਿਰਲਾ ਗੁਰਮਤਿ ਚੱਲੈ ਜੀਓ। ਪਰਮਾਤਮਾ ਦਾ ਨਾਮ ਸਿਮਰਨ ਦੀ ਇਹ ਸਫਲਤਾ ਮੈਂ ਪੂਰੇ ਗੁਰੂ ਦੇ ਰਾਹੀਂ ਪ੍ਰਾਪਤ ਕੀਤੀ ਹੈ। ਜਿਸ ਉੱਤੇ ਗੁਰੂ ਦੀ ਮਿਹਰ ਹੋਵੇ ਉਸ ਨੂੰ ਇਹ ਦਾਤ ਮਿਲਦੀ ਹੈ। ਕੋਈ ਵਿਰਲਾ ਵਡਭਾਗੀ ਗੁਰੂ ਦੀ ਮੱਤ ਉੱਤੇ ਤੁਰਦਾ ਹੈ, ਉਸ ਦੇ ਨਾਮ ਸਿਮਰਨ ਵਿੱਚ ਜੁੜਦਾ ਹੈ। ਮੈਂ ਹਰ ਹਰ ਖਰਚ ਲਿਆ ਬੰਨ੍ਹ ਪੱਲੇ। ਪੂਰੇ ਸਤਿਗੁਰ ਦੀ ਮਿਹਰ ਨਾਲ ਮੈਂ ਪ੍ਰਮਾਤਮਾ ਦਾ ਨਾਮ ਆਪਣੇ ਜੀਵਨ ਸਫ਼ਰ ਵਾਸਤੇ ਖਰਚ ਪੱਲੇ ਬੰਨ੍ਹ ਲਿਆ ਹੈ। ਮੇਰਾ ਪ੍ਰਾਣ ਸਖਾਈ ਸਦਾ ਨਾਲ ਚੱਲੈ। ਇਹ ਹਰ ਨਾਮ ਮੇਰੀ ਜਿੰਦ ਦਾ ਸਾਥੀ ਬਣ ਗਿਆ ਹੈ। ਹੁਣ ਇਹ ਸਦਾ ਮੇਰੇ ਨਾਲ ਰਹਿੰਦਾ ਹੈ, ਮੇਰੇ ਹਿਰਦੇ ਵਿੱਚ ਟਿਕਿਆ ਰਹਿੰਦਾ ਹੈ। ਗੁਰ ਪੂਰੇ ਹਰ ਨਾਮ ਦ੍ਰਿੜਾਇਆ, ਹਰ ਨਿਹਚਲ ਹਰ ਧਨ ਪੱਲੇ ਜੀਓ। ਪੂਰੇ ਗੁਰੂ ਨੇ ਇਹ ਹਰ ਨਾਮ ਮੇਰੇ ਹਿਰਦੇ ਵਿੱਚ ਪੱਕਾ ਕਰਕੇ ਟਿਕਾ ਦਿੱਤਾ ਹੈ। ਹਰ ਨਾਮ ਧਨ ਮੇਰੇ ਪਾਸ ਹੁਣ ਸਦਾ ਟਿਕੇ ਰਹਿਣ ਵਾਲਾ ਧਨ ਹੋ ਗਿਆ ਹੈ। ਹਰ ਹਰ ਸੱਜਣ ਮੇਰਾ ਪ੍ਰੀਤਮ ਰਾਇਆ। ਪਰਮਾਤਮਾ ਹੀ ਮੇਰਾ ਅਸਲ ਸੱਜਣ ਹੈ, ਪਰਮਾਤਮਾ ਹੀ ਮੇਰਾ ਪ੍ਰੀਤਮ ਪਾਤਸ਼ਾਹ ਹੈ, ਮੈਨੂੰ ਜੀਵਨ ਦੇਣ ਵਾਲਾ ਹੈ। ਕੋਈ ਆਣ ਮਿਲਾਵੈ ਮੇਰਾ ਪ੍ਰਾਣ ਜਿਵਾਇਆ।
ਮੇਰੀ ਹਰ ਵੇਲੇ ਤਾਂਘ ਹੈ ਕਿ ਕੋਈ ਗੁਰਮੁਖ ਉਹ ਪ੍ਰੀਤਮ ਲਿਆ ਕੇ ਮੈਨੂੰ ਮਿਲਾ ਦੇਵੇ। ਹਉ ਰਹਿ ਨ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹਿ ਵਹਿ ਚੱਲੈ ਜੀਉ। ਹੇ ਮੇਰੇ ਪ੍ਰੀਤਮ ਪ੍ਰਭੂ, ਮੈਂ ਤੇਰਾ ਦਰਸ਼ਨ ਕਰਨ ਤੋਂ ਬਿਨਾਂ ਰਹਿ ਨਹੀਂ ਸਕਦਾ। ਤੇਰੇ ਵਿਛੋੜੇ ਵਿੱਚ ਮੇਰੀਆਂ ਅੱਖਾਂ ਵਿੱਚੋਂ ਬਿਰਹੋ ਦਾ ਪਾਣੀ ਇਕਸਾਰ ਚੱਲ ਪੈਂਦਾ ਹੈ। ਸਤਿਗੁਰ ਮਿੱਤਰ ਮੇਰਾ ਬਾਲ ਸਖਾਈ। ਹੇ ਮੇਰੀ ਮਾਂ, ਗੁਰੂ ਮੇਰਾ ਅਜਿਹਾ ਮਿੱਤਰ ਹੈ ਜਿਵੇਂ ਬਚਪਨ ਦਾ ਸਾਥੀ, ਮੁੱਢਾਂ ਦਾ ਸਾਥੀ। ਹਉ ਰਹਿ ਨ ਸਕਾਂ ਬਿਨ ਦੇਖੇ ਮੇਰੀ ਮਾਈ। ਮੈਂ ਗੁਰੂ ਦਾ ਦਰਸ਼ਨ ਕਰਨ ਤੋਂ ਬਿਨਾਂ ਰਹਿ ਨਹੀਂ ਸਕਦਾ, ਮੈਨੂੰ ਧੀਰਜ ਨਹੀਂ ਆਉਂਦਾ। ਹੇ ਮੇਰੀ ਮਾਂ, ਗੁਰੂ ਦੇ ਦਰਸ਼ਨ ਕਰਨ ਤੋਂ ਬਿਨਾਂ ਮੇਰੇ ਤੋਂ ਰਿਹਾ ਨਹੀਂ ਜਾਂਦਾ। ਹਰ ਜੀਉ ਕਿਰਪਾ ਕਰੋ ਗੁਰ ਮੇਲੋ, ਜਨ ਨਾਨਕ ਹਰ ਧਨ ਪੱਲੇ ਜੀਉ। ਹੇ ਦਾਸ ਨਾਨਕ ਆਖ ਕੇ ਹੇ ਪ੍ਰਭੂ ਜੀ, ਜਿਸ ਉੱਤੇ ਤੁਸੀਂ ਕਿਰਪਾ ਕਰਦੇ ਹੋ ਉਸ ਨੂੰ ਗੁਰੂ ਮਿਲ ਪੈਂਦਾ ਹੈ ਤੇ ਉਹ ਉਸ ਦੇ ਪੱਲੇ ਹਰਨਾਮ ਧਨ ਇਕੱਠਾ ਕਰ ਦਿੰਦਾ ਹੈ। ਮਾਝ ਮਹਲਾ ਚੌਥਾ। ਮਧਸੂਦਨ ਮੇਰੇ ਮਨ ਤਨ ਪ੍ਰਾਨਾ। ਪ੍ਰਮਾਤਮਾ ਮੇਰੇ ਮਨ ਦਾ ਆਸਰਾ ਹੈ, ਮੇਰੇ ਸਰੀਰ ਦਾ, ਗਿਆਨ ਇੰਦਰੀਆਂ ਦਾ ਆਸਰਾ ਹੈ। ਹਉ ਹਰ ਬਿਨ ਦੂਜਾ ਅਵਰ ਨ ਜਾਣਾ। ਪ੍ਰਮਾਤਮਾ ਤੋਂ ਬਿਨਾਂ ਕਿਸੇ ਹੋਰ ਨੂੰ ਮੈਂ ਜੀਵਨ ਦਾ ਆਸਰਾ ਨਹੀਂ ਜਾਣਦਾ, ਨਹੀਂ ਮੰਨਦਾ। ਕੋਈ ਸੱਜਣ ਸੰਤ ਮਿਲੈ ਵਡ ਭਾਗੀ, ਮੈਂ ਹਰ ਪ੍ਰਭ ਪਿਆਰਾ ਦਸੈ ਜੀਉ। ਮੇਰੇ ਵੱਡੇ ਭਾਗਾਂ ਨੂੰ ਕੋਈ ਗੁਰਮੁਖ ਸੱਜਣ ਮੈਨੂੰ ਮਿਲ ਪਏ ਤੇ ਮੈਨੂੰ ਪਿਆਰੇ ਪ੍ਰਭੂ ਦਾ ਪਤਾ ਦੱਸ ਦੇਵੇ, ਥਾਂ ਟਿਕਾਣਾ ਦੱਸ ਦੇਵੇ। ਹਉ ਮਨ ਤਨ ਖੋਜੀ ਭਾਲ ਭਲਾਈ। ਮੈਂ ਭਾਲ ਕਰਕੇ ਤੇ ਭਾਲ ਕਰਾ ਕੇ ਆਪਣੇ ਮਨ ਖੋਜਦਾ ਹਾਂ, ਆਪਣਾ ਸਰੀਰ ਖੋਜਦਾ ਹਾਂ। ਕਿਉ ਪਿਆਰਾ ਪ੍ਰੀਤਮ ਮਿਲੈ ਮੇਰੀ ਮਾਈ।
ਇਸ ਖਾਤਰ ਹੇ ਮੇਰੀ ਮਾਂ, ਕਿਵੇਂ ਤੈਨੂੰ ਪਿਆਰਾ ਪ੍ਰੀਤਮ ਮਿਲ ਪਏ, ਕਿੱਦਾਂ ਰੱਬ ਮਿਲੇ, ਮੈਨੂੰ ਕੋਈ ਇਹ ਗੱਲ ਦੱਸੇ। ਤੇ ਸਤਿਗੁਰੂ ਜੀ ਫਿਰ ਦੱਸਦੇ, ਕਹਿੰਦੇ ਮਿਲ ਸਤ ਸੰਗਤ ਖੋਜ ਦਸਾਈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਸਾਧ ਸੰਗਤ ਵਿੱਚ ਵੀ ਮਿਲ ਕੇ ਉਸ ਪ੍ਰੀਤਮ ਦਾ ਪਤਾ ਪੁੱਛਦਾ ਹਾਂ, ਕਿਉਂਕਿ ਉਹ ਹਰ ਪ੍ਰਭੂ ਸਾਧ ਸੰਗਤ ਵਿੱਚ ਵਸਦਾ ਹੈ, ਸੰਗਤ ਵਿੱਚ ਵਸਦਾ ਹੈ। ਜਦੋਂ ਅਸੀਂ ਉਹਦਾ ਸੰਗ, ਸੰਗ ਮਤਲਬ ਹਰ ਵੇਲੇ ਉਹਨੂੰ ਮੌਜੂਦ, ਹਾਜ਼ਰ ਨਾਜ਼ਰ ਮੰਨਣ ਲੱਗ ਪਏ, ਇੱਦਾਂ ਮਿਲਦਾ, ਇਹ ਟਿਕਾਣਾ ਆ ਉਹਦਾ। ਇਹ ਗੱਲ ਸਤ ਸੰਗਤ ਵਿੱਚ ਆਣ ਕੇ ਸਮਝ ਆਉਂਦੀ ਹੈ। ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ। ਹੇ ਪ੍ਰਭੂ, ਮੈਨੂੰ ਪਿਆਰਾ ਪ੍ਰੀਤਮ ਗੁਰੂ ਮਿਲਾ, ਵਿਕਾਰਾਂ ਤੋਂ ਹੀ ਮੇਰੀ ਰਾਖੀ ਕਰਨ ਵਾਲਾ ਹੈ। ਹਮ ਬਾਰਕ ਦੀਨ ਕਰੋ ਪ੍ਰਤਿਪਾਲਾ। ਹੇ ਪ੍ਰਭੂ, ਅਸੀਂ ਤੇਰੇ ਅਣਜਾਣ ਬੱਚੇ ਹਾਂ, ਸਾਡੀ ਰੱਖਿਆ ਕਰੋ। ਮੇਰਾ ਮਾਤ ਪਿਤਾ ਗੁਰ ਸਤਿਗੁਰ ਪੂਰਾ, ਗੁਰ ਜਲ ਮਿਲ ਕਮਲ ਵਿਗਸੈ ਜੀਓ। ਪੂਰਾ ਗੁਰੂ ਸਤਿਗੁਰੂ ਮੈਨੂੰ ਇਉਂ ਹੀ ਪਿਆਰਾ ਹੈ ਜਿਵੇਂ ਮੇਰੀ ਮਾਂ ਤੇ ਮੇਰਾ ਪਿਓ ਮੈਨੂੰ ਪਿਆਰੇ ਹਨ। ਜਿਵੇਂ ਪਾਣੀ ਨੂੰ ਮਿਲ ਕੇ ਕੌਲ ਫੁੱਲ ਖਿੜਦਾ ਹੈ, ਤਿਵੇਂ ਗੁਰੂ ਨੂੰ ਮਿਲ ਕੇ ਮੇਰਾ ਹਿਰਦਾ ਖਿੜ ਜਾਂਦਾ ਹੈ। ਮੈਂ ਬਿਨ ਗੁਰ ਦੇਖੇ ਨੀਂਦ ਨ ਆਵੈ। ਹੇ ਹਰੀ, ਗੁਰੂ ਦਾ ਦਰਸ਼ਨ ਕਰਨ ਤੋਂ ਬਿਨਾਂ ਮੇਰੇ ਮਨ ਨੂੰ ਸ਼ਾਂਤੀ ਨਹੀਂ ਆਉਂਦੀ, ਟਿਕਾ ਨਹੀਂ ਆਉਂਦਾ। ਨੀਂਦ ਦਾ ਮਤਲਬ ਚੈਨ ਨਹੀਂ ਪੈਂਦਾ। ਹੁਣ ਇਹ ਆਪਾਂ ਵੀ ਚੈੱਕ ਕਰਨਾ ਵੀ ਕਿੰਨੇ ਕੁ ਐਸੇ ਜਿਹੜੇ ਸਾਨੂੰ ਗੁਰੂ ਵੇਖਣ ਤੋਂ ਬਿਨਾਂ ਚੈਨ ਨਹੀਂ ਆਉਂਦਾ। ਮੇਰੇ ਮਨ ਤਨ ਵੇਦਨ ਗੁਰ ਬਿਰਹੋ ਲਗਾਵੇ। ਗੁਰੂ ਤੋਂ ਵਿਛੋੜਾ ਇੱਕ ਐਸੀ ਪੀੜਾ ਹੈ ਜੋ ਸਦਾ ਮੇਰੇ ਮਨ ਵਿੱਚ, ਮੇਰੇ ਤਨ ਵਿੱਚ ਲੱਗੀ ਰਹਿੰਦੀ ਹੈ। ਹਰ ਹਰ ਦਇਆ ਕਰੋ ਗੁਰ ਮੇਲੋ, ਜਨ ਨਾਨਕ ਗੁਰ ਮਿਲ ਰਹਸੈ ਜੀਓ। ਹੇ ਹਰੀ, ਮੇਰੇ ਉੱਤੇ ਮਿਹਰ ਕਰ, ਮੈਨੂੰ ਗੁਰ ਮਿਲਾ। ਹੇ ਦਾਸ ਨਾਨਕ, ਆਪ ਗੁਰੂ ਨੂੰ ਮਿਲ ਕੇ ਮਨ ਖਿੜ ਪੈਂਦਾ ਹੈ। ਮਾਝ ਮਹਲਾ ਚੌਥਾ, ਹਰ ਗੁਣ ਪੜੀਐ ਹਰ ਗੁਣ ਗੁਣੀਐ। ਹੇ ਸਤਸੰਗੀ ਮਿੱਤਰ, ਆਓ ਰਲ ਕੇ ਅਸੀਂ ਪ੍ਰਮਾਤਮਾ ਦੇ ਗੁਣਾਂ ਵਾਲੀ ਬਾਣੀ ਪੜ੍ਹੀਏ ਤੇ ਗੁਣੀਏ, ਵਿਚਾਰੀਏ ਵੀ ਨਾਲ ਨਾਲ ਵੀ ਸਤਿਗੁਰਾਂ ਦੀ ਬਾਣੀ ਸਾਨੂੰ ਕਹਿ ਕੀ ਰਹੀ ਹੈ, ਅਸੀਂ ਉਹ ਮੰਨ ਰਹੇ ਹਾਂ ਕਿ ਨਹੀਂ ਮੰਨ ਰਹੇ। ਮੰਨ ਰਹੇ ਹਾਂ ਤਾਂ ਗੁਰੂ ਦੇ ਪਿਆਰੇ ਹਾਂ। ਹਰ ਹਰ ਨਾਮ ਕਥਾ ਨਿਤ ਸੁਣੀਐ। ਪ੍ਰਮਾਤਮਾ ਦੇ ਨਾਮ ਦੀ ਕਥਾ, ਕਥਾ ਮਤਲਬ ਜੋ ਉਪਦੇਸ਼ ਦਿੱਤਾ ਜਾ ਰਿਹਾ ਵਿੱਚ। ਕਥਾ ਦਾ ਮਤਲਬ ਇਹ ਨਹੀਂ ਵੀ ਲੈਕਚਰ ਹੋ ਰਿਹਾ, ਬੋਲਣ ਵਾਲਾ ਬੁਲਾਰਾ ਕਥਾ ਕਰ ਰਿਹਾ ਤਾਂ ਸੁਣ ਰਹੇ ਹਾਂ, ਨਹੀਂ, ਜੋ ਗੱਲ ਚੱਲ ਰਹੀ ਉਹਨੂੰ ਸੁਣੀਏ ਧਿਆਨ ਨਾਲ ਵੀ ਗੱਲ ਕੀ ਚੱਲਦੀ ਹੈ। ਕਥਾ ਹੀ ਸਦਾ ਸੁਣਦੇ ਰਹੀਏ ਔਰ ਇਹ ਗੱਲ ਸਦਾ ਹੀ ਸੁਣੀਏ। ਮਿਲ ਸਤ ਸੰਗਤ ਹਰ ਗੁਣ ਗਾਏ, ਜਗ ਭੌਜਲ ਦੁਤਰ ਤਰੀਐ ਜੀਓ। ਸਾਧ ਸੰਗਤ ਵਿੱਚ ਮਿਲ ਕੇ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਗੁਣ ਗਾ ਕੇ ਇਸ ਜਗਤ ਤੋਂ, ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ ਹੈ। ਸਿਫਤ ਸਲਾਹ ਤੋਂ ਬਿਨਾਂ ਜਿਸ ਤੋਂ ਪਾਰ ਲੰਘਣਾ ਬਹੁਤ ਔਖਾ ਕੰਮ ਹੈ, ਨਹੀਂ ਲੰਘਿਆ ਜਾ ਸਕਦਾ। ਆਓ ਸਖੀ ਹਰ ਮੇਲ ਕਰੇ ਹਾਂ। ਹੇ ਸਤਸੰਗੀ ਮਿੱਤਰ, ਆਓ ਪ੍ਰਮਾਤਮਾ ਦੀ ਪ੍ਰਾਪਤੀ ਵੱਲ ਔਰ ਪ੍ਰਾਪਤੀ ਵਾਲਾ ਸਤਸੰਗ ਬਣਾਈਏ। ਮੇਰੇ ਪ੍ਰੀਤਮ ਕਾ ਮੈਂ ਦੇ ਸਨੇਹਾ। ਜਿਹੜਾ ਗੁਰਮੁਖ ਮੈਨੂੰ ਮੇਰੇ ਪ੍ਰੀਤਮ ਪ੍ਰਭੂ ਦਾ ਸੁਨੇਹਾ ਦੇਵੇ। ਮੇਰਾ ਮਿੱਤਰ ਸਖਾ ਸੋ ਪ੍ਰੀਤਮ ਭਾਈ, ਮੈਂ ਦਸੇ ਹਰ ਨਰ ਹਰੀਐ ਜੀਓ। ਮੈਨੂੰ ਪ੍ਰਮਾਤਮਾ ਦਾ ਥਹੁ ਪਤਾ ਦੱਸੇ, ਉਹ ਮੇਰਾ ਮਿੱਤਰ ਹੈ, ਮੇਰਾ ਸਾਥੀ ਹੈ, ਮੇਰਾ ਸੱਜਣ ਹੈ, ਮੇਰਾ ਭਰਾ ਹੈ। ਮੇਰੀ ਬੇਦਨ ਹਰ ਗੁਰ ਪੂਰਾ ਜਾਣੈ। ਹੇ ਸਤਸੰਗੀ ਮਿੱਤਰ, ਪ੍ਰਮਾਤਮਾ ਦਾ ਰੂਪ ਪੂਰਾ ਗੁਰੂ ਹੀ ਮੇਰੀ ਪੀੜਾ, ਮੇਰੇ ਅੰਦਰ ਦੀ ਤਕਲੀਫ ਨੂੰ ਸਮਝ ਸਕਦਾ ਹੈ। ਬਾਕੀ ਤਾਂ ਤਕਲੀਫ ਤੇ ਸਵਾਦ ਲੈਂਦੇ ਨੇ, ਮਜ਼ੇ ਲੈਂਦੇ ਨੇ, ਸਮਝਦਾ ਤਾਂ ਉਹ ਗੁਰੂ ਹੈ, ਪਰ ਉਹ ਪੀੜਾ ਨੂੰ ਦੂਰ ਵੀ ਕਰਦਾ ਹੈ ਜੇ ਅਸੀਂ ਗੁਰੂ ਸਾਹਿਬ ਜੀ ਦਾ ਪੱਲਾ ਫੜੀਏ ਤਾਂ। ਹਉ ਰਹਿ ਨ ਸਕਾਂ ਬਿਨ ਨਾਮ ਵਖਾਣੇ, ਕਿ ਪ੍ਰਮਾਤਮਾ ਦਾ ਨਾਮ ਉਚਾਰਨ ਤੋਂ ਬਿਨਾਂ ਮੈਨੂੰ ਧੀਰਜ ਨਹੀਂ ਆ ਸਕਦਾ। ਨਾਮ ਆਪਾਂ ਨਹੀਂ ਉਚਾਰਦੇ, ਜਿਵੇਂ ਮੈਂ ਹਮੇਸ਼ਾ ਜ਼ਿਕਰ ਕਰਦਾ ਵੀ ਨਾਮ ਉਚਾਰਨ ਦਾ ਮਤਲਬ ਆ ਜਦੋਂ ਵੀ ਤੁਸੀਂ ਬਾਣੀ ਨੂੰ ਨੀਝ ਨਾਲ, ਗੂੜ੍ਹ ਨਾਲ ਸਮਝਣਾ ਆ, ਤਾਂ ਵਖਾਨਣ ਦਾ ਮਤਲਬ ਹੈ ਜਿਹੜੀ ਗੱਲ ਬਾਣੀ ਕਹਿ ਰਹੀ ਹੈ ਉਹੀ ਸ਼ਬਦ ਮੇਰੇ ਜੀਵਨ ਦੇ ਕਰਮ ਉਹਦੀ ਵਿਆਖਿਆ ਕਰਦੇ ਆ। ਮੈਂ ਕੰਮ ਉਦਾਂ ਦੇ ਕਰਦਾ, ਐਂ ਲੱਗਦਾ ਵੀ ਕੋਈ ਬੰਦਾ ਬਾਣੀ ਦੇ ਵਿੱਚ ਜੀ ਰਿਹਾ ਹੈ, ਇਹਨੂੰ ਵਖਾਨਣਾ ਕਹਿੰਦੇ ਆ।
ਮੈਂ ਔਖਦ ਮੰਤਰ ਦੀਜੈ ਗੁਰ ਪੂਰੇ, ਮੈਂ ਹਰ ਹਰ ਨਾਮ ਉਧਰੀਐ ਜੀਉ। ਇਸ ਵਾਸਤੇ ਮੈਂ ਗੁਰੂ ਅੱਗੇ ਹੀ ਬੇਨਤੀ ਕਰਦਾ ਹਾਂ ਤੇ ਆਖਦਾ ਹਾਂ, ਹੇ ਪੂਰੇ ਸਤਿਗੁਰੂ, ਮੈਨੂੰ ਆਪਣਾ ਉਪਦੇਸ਼ ਦਿਓ। ਇਹੀ ਦਵਾਈ ਹੈ ਜੋ ਮੇਰੀ ਬੇਦਨ ਦੂਰ ਕਰ ਸਕਦੀ ਹੈ, ਜਿਹੜੀਆਂ ਮੇਰੀਆਂ ਸਮੱਸਿਆਵਾਂ ਨੂੰ ਹਰ ਸਕਦੀ ਹੈ। ਹੇ ਪੂਰੇ ਸਤਿਗੁਰੂ, ਮੈਨੂੰ ਪਰਮਾਤਮਾ ਦੇ ਨਾਮ ਵਿੱਚ ਜੋੜ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ। ਹਮ ਚਾਤ੍ਰਿਕ ਦੀਨ ਸਤਿਗੁਰ ਸ਼ਰਣਾਈ। ਹੇ ਦਾਸ ਨਾਨਕ, ਆ ਕੇ ਅਸੀਂ ਨਿਮਾਣੇ ਚਾਤ੍ਰਿਕ ਹਾਂ ਤੇ ਗੁਰੂ ਦੀ ਸ਼ਰਨ ਆਏ ਹਾਂ। ਹਰ ਹਰ ਨਾਮ ਬੂੰਦ ਮੁਖ ਪਾਈ। ਗੁਰੂ ਦੀ ਕਿਰਪਾ ਨਾਲ ਅਸਾਂ ਪ੍ਰਮਾਤਮਾ ਦਾ ਨਾਮ ਮੂੰਹ ਵਿੱਚ ਪਾਇਆ ਹੈ, ਜਿਵੇਂ ਚਾਤ੍ਰਿਕ ਸ਼ਵਾਂਤੀ ਬੂੰਦ ਮੂੰਹ ਵਿੱਚ ਪਾਉਂਦਾ ਹੈ। ਹਰ ਜਲ ਨਿਧ ਹਮ ਜਲ ਕੇ ਮੀਨੇ, ਜਨ ਨਾਨਕ ਜਲ ਬਿਨ ਮਰੀਐ ਜੀਉ। ਪ੍ਰਮਾਤਮਾ ਪਾਣੀ ਦਾ ਸਮੁੰਦਰ ਹੈ, ਅਸੀਂ ਉਸ ਪਾਣੀ ਦੀਆਂ ਮੱਛੀਆਂ ਹਾਂ। ਉਸ ਨਾਮ ਜਲ ਤੋਂ ਬਿਨਾਂ ਆਤਮਿਕ ਮੌਤ ਆ ਜਾਂਦੀ ਹੈ, ਜਿਵੇਂ ਮੱਛੀ ਪਾਣੀ ਤੋਂ ਬਿਨਾਂ ਮਰ ਜਾਂਦੀ ਹੈ। ਮਾਝ ਮਹਲਾ ਚੌਥਾ। ਹਰ ਜਨ ਸੰਤ ਮਿਲੋ ਮੇਰੇ ਭਾਈ। ਹੇ ਹਰੀ ਜਨੋ, ਹੇ ਸੰਤ ਜਨੋ, ਹੇ ਭਰਾਵੋ, ਮੈਨੂੰ ਮਿਲੋ। ਮੇਰਾ ਹਰ ਪ੍ਰਭ ਦਸੋ ਮੈਂ ਭੁੱਖ ਲਗਾਈ। ਮੈਨੂੰ ਮੇਰੇ ਹਰੀ ਪ੍ਰਮਾਤਮਾ ਦੀ ਦੱਸ ਪਾਓ, ਮੈਨੂੰ ਉਸ ਦੇ ਦੀਦਾਰ ਦੀ ਭੁੱਖ ਲੱਗੀ ਹੋਈ ਹੈ। ਮੇਰੀ ਸ਼ਰਧਾ ਪੂਰ ਜਗ ਜੀਵਨ ਦਾਤੇ, ਮਿਲ ਹਰ ਦਰਸ਼ਨ ਮਨ ਭੀਜੈ ਜੀਉ। ਹੇ ਜਗਤ ਦੇ ਜੀਵਨ ਪ੍ਰਭੂ, ਹੇ ਦਾਤਾਰ, ਹੇ ਹਰੀ, ਮੇਰੀ ਇਹ ਸ਼ਰਧਾ ਪੂਰੀ ਕਰ ਕੇ। ਕਿਹੜੀ ਸ਼ਰਧਾ? ਤੇਰੇ ਦੀਦਾਰ ਵਿੱਚ ਲੀਨ ਹੋ ਕੇ ਮੇਰਾ ਮਨ ਤੇਰੇ ਨਾਮ ਅੰਮ੍ਰਿਤ ਨਾਲ ਤਰੋ ਤਰ ਹੋ ਜਾਏ, ਯਾਨੀ ਕਿ ਤੇਰਾ ਉਪਦੇਸ਼ ਸਮਝ ਵਿੱਚ ਆਵੇ ਤੇ ਤੇਰੇ ਉਪਦੇਸ਼ ਵਿੱਚ ਮੇਰਾ ਸਰੀਰ ਬਿਲਕੁਲ ਇਨ ਇਨ ਅੱਖਰ ਅੱਖਰ ਸ਼ਬਦ ਸ਼ਬਦ ਗੁਰਬਾਣੀ ਦਾ ਮੈਂ ਜੀਵਾਂ। ਮਿਲ ਸਤ ਸੰਗ ਬੋਲੀ ਹਰ ਬਾਣੀ। ਮੇਰਾ ਮਨ ਲੋਚਦਾ ਹੈ ਕਿ ਸਾਧ ਸੰਗਤ ਵਿੱਚ ਮਿਲ ਕੇ ਮੈਂ ਪ੍ਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਉਚਾਰਾਂ। ਹਰ ਹਰ ਕਥਾ ਮੇਰੇ ਮਨ ਭਾਣੀ। ਪਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਮੇਰੇ ਮਨ ਵਿੱਚ ਪਿਆਰੀਆਂ ਲੱਗ ਰਹੀਆਂ ਹਨ।
ਹਰ ਹਰ ਅੰਮ੍ਰਿਤ ਹਰ ਮਨ ਭਾਵੈ, ਮਿਲ ਸਤਿਗੁਰ ਅੰਮ੍ਰਿਤ ਪੀਜੈ ਜੀਓ। ਆਤਮਿਕ ਜੀਵਨ ਦੇਣ ਵਾਲਾ ਪ੍ਰਭੂ ਦਾ ਨਾਮ ਜਲ ਮੇਰੇ ਮਨ ਵਿੱਚ ਚੰਗਾ ਲੱਗ ਰਿਹਾ ਹੈ। ਇਹ ਨਾਮ ਜਲ ਸਤਿਗੁਰੂ ਨੂੰ ਮਿਲ ਕੇ ਹੀ ਪੀਤਾ ਜਾ ਸਕਦਾ ਹੈ। ਵਡ ਭਾਗੀ ਹਰ ਸੰਗਤ ਪਾਵੈ। ਵੱਡਿਆਂ ਭਾਗਾਂ ਵਾਲੇ ਮਨੁੱਖ ਪ੍ਰਭੂ ਦਾ ਮਿਲਾਪ ਕਰਨ ਵਾਲੀ ਸਾਧ ਸੰਗਤ ਪ੍ਰਾਪਤ ਕਰਦੇ ਹਨ। ਭਾਗਹੀਨ ਭ੍ਰਮ ਚੋਟਾਂ ਖਾਵੈ। ਪਰ ਨਿਭਾਗੇ ਬੰਦੇ ਭਟਕਣਾ ਪੈ ਕੇ ਚੋਟਾਂ ਖਾਂਦੇ ਹਨ, ਵਿਕਾਰਾਂ ਦੀਆਂ ਸੱਟਾਂ ਸਹਾਰਦੇ ਹਨ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ। ਚੰਗੀ ਕਿਸਮਤ ਤੋਂ ਬਿਨਾਂ ਸਾਧ ਸੰਗਤ ਨਹੀਂ ਮਿਲਦੀ। ਸਾਧ ਸੰਗਤ ਤੋਂ ਬਿਨਾਂ ਮਨੁੱਖ ਦਾ ਮਨ ਵਿਕਾਰਾਂ ਦੀ ਮੈਲ ਨਾਲ ਲਿਬੜਿਆ ਰਹਿੰਦਾ ਹੈ। ਮੈਂ ਆਏ ਮੇਲੋ ਜਗ ਜੀਵਨ ਪਿਆਰੇ। ਹੇ ਜਗਤ ਨੂੰ ਜੀਵਨ ਦੇਣ ਵਾਲੇ ਪਿਆਰੇ ਪ੍ਰਭੂ, ਆ ਕੇ ਮੈਨੂੰ ਮਿਲ। ਹਰ ਹਰ ਨਾਮ ਦਇਆ ਮਨ ਧਾਰੇ। ਗੁਰਮਤਿ ਨਾਮ ਮੀਠਾ ਮਨ ਲੱਗਣ ਲੱਗ ਜਾਂਦਾ ਹੈ। ਹੇ ਹਰੀ, ਆਪਣੇ ਮਨ ਵਿੱਚ ਦਇਆ ਧਾਰ ਕਿ ਮੈਨੂੰ ਆਪਣਾ ਨਾਮ ਦੇ। ਗੁਰਮਤਿ ਨਾਮ ਮੀਠਾ ਮਨ ਭਾਇਆ, ਜਨ ਨਾਨਕ ਨਾਮ ਮਨ ਭੀਜੈ ਜੀਓ। ਹੇ ਦਾਸ ਨਾਨਕ, ਗੁਰੂ ਦੀ ਮੱਤ ਦੀ ਬਰਕਤ ਨਾਲ ਜਿਸ ਮਨੁੱਖ ਦੇ ਮਨ ਵਿੱਚ ਪਰਮਾਤਮਾ ਦਾ ਨਾਮ ਮਿੱਠਾ ਲੱਗਦਾ ਹੈ, ਪਿਆਰਾ ਲੱਗਦਾ ਹੈ, ਉਸ ਦਾ ਮਨ ਸਦਾ ਨਾਮ ਵਿੱਚ ਹੀ ਭਿੱਜਿਆ ਰਹਿੰਦਾ ਹੈ। ਮਾਝ ਮਹਲਾ ਚੌਥਾ। ਹਰ ਗੁਰ ਗਿਆਨ ਹਰ ਰਸ ਹਰ ਪਾਇਆ। ਮੈਂ ਗੁਰੂ ਦੀ ਦਿੱਤੀ ਹੋਈ ਪਰਮਾਤਮਾ ਨਾਲ ਡੂੰਘੀ ਸਾਂਝ ਪ੍ਰਾਪਤ ਕਰ ਲਈ ਹੈ। ਮੈਨੂੰ ਪਰਮਾਤਮਾ ਦਾ ਨਾਮ ਰਸ ਮਿਲ ਗਿਆ ਹੈ। ਮਨ ਹਰ ਰੰਗ ਰਾਤਾ ਹਰ ਰਸ ਪੀਆਇਆ। ਮੇਰਾ ਮਨ ਪਰਮਾਤਮਾ ਦੇ ਨਾਮ ਰੰਗ ਵਿੱਚ ਰੰਗਿਆ ਪਿਆ ਹੈ। ਮੈਨੂੰ ਗੁਰੂ ਨੇ ਪਰਮਾਤਮਾ ਦਾ ਨਾਮ ਰਸ ਪਿਲਾ ਦਿੱਤਾ ਹੈ। ਹਰ ਹਰ ਨਾਮ ਮੁਖ ਹਰ ਹਰ ਬੋਲੀ, ਮਨ ਹਰ ਰਸ ਟੁਲ ਟੁਲ ਪਾਉਂਦਾ ਜੀਓ।
ਹੁਣ ਮੈਂ ਸਦਾ ਪ੍ਰਮਾਤਮਾ ਦਾ ਨਾਮ ਮੂੰਹ ਨਾਲ ਉਚਾਰਦਾ ਰਹਿੰਦਾ ਹਾਂ। ਪ੍ਰਮਾਤਮਾ ਦੇ ਨਾਮ ਰਸ ਵਿੱਚ ਮੇਰਾ ਮਨ ਉਛਲ ਉਛਲ, ਟੁੱਲ ਟੁੱਲ ਕੇ, ਡੁੱਲ ਡੁੱਲ ਪੈਂਦਾ ਹੈ। ਜਿਵੇਂ ਆਪਾਂ ਆਮ ਕਹਿੰਦੇ ਹਾਂ, ਮੇਰੇ ਜ਼ਿੰਦਗੀ 'ਚ ਹੁਣ ਫਲਾਨੀ ਚੀਜ਼ ਡੁੱਲ ਡੁੱਲ ਪੈਂਦੀ, ਕਿਵੇਂ ਨੂਰ ਡੁੱਲ ਡੁੱਲ ਪੈਂਦਾ। ਮੇਰੀ ਜ਼ਿੰਦਗੀ 'ਚ ਗੁਰੂ ਦਾ ਉਪਦੇਸ਼, ਗੁਰੂ ਦੀ ਸਿੱਖਿਆ, ਗੁਰੂ ਵਾਲੀ ਵਿਚਾਰਧਾਰਾ ਡੁੱਲ ਡੁੱਲ ਪੈਂਦੀ ਹੈ।
ਆਓ ਸੰਤੋ ਮੈਂ ਗਲ ਮੇਲਾਈਐ।
ਹੇ ਸੰਤ ਜਨੋ, ਆਓ ਮੈਨੂੰ ਆਪਣੇ ਗਲ ਨਾਲ ਲਾ ਲਓ।
ਮੇਰੇ ਪ੍ਰੀਤਮ ਕੀ ਮੈਂ ਕਥਾ ਸੁਣਾਈਐ।
ਤੇ ਮੈਨੂੰ ਮੇਰੇ ਪ੍ਰੀਤਮ ਪ੍ਰਭੂ ਦੀਆਂ ਸਿਫਤ ਸਲਾਹ ਦੀਆਂ ਗੱਲਾਂ ਸੁਣਾਓ, ਰੱਬ ਦੀਆਂ ਗੱਲਾਂ ਕਰੋ ਮੇਰੇ ਨਾਲ, ਗੁਰੂ ਦੀਆਂ ਗੱਲਾਂ ਕਰੋ, ਆ ਕੱਚੀਆਂ ਪਿੱਲੀਆਂ ਗੱਲਾਂ ਨਾ ਕਰੋ। ਪਰ ਅੱਜ ਦੇ ਯੁੱਗ ਵਿੱਚ ਬਹੁਤ ਵੱਡਾ ਸੰਸਾਰ ਦਾ ਹਿੱਸਾ ਗੁਰੂ ਦੀਆਂ ਗੱਲਾਂ ਕਿੱਥੇ? ਹੁਣ ਤੁਸੀਂ ਸਾਰਿਆਂ ਥਾਵਾਂ ਤੇ ਗੁਰੂ ਦੀਆਂ ਗੱਲਾਂ, ਹੁਣ ਇੱਥੇ ਵੀ ਸਾਨੂੰ ਐਂ ਲੱਗਦਾ ਵੀ ਗੁਰੂ ਦੀ ਗੱਲ ਤਾਂ ਕਿਤੇ ਕਿਤੇ ਕਰਨੀ ਚਾਹੀਦੀ। ਹੁਣ ਤੁਸੀਂ ਸਾਰੇ ਫੇਰ ਉਪਦੇਸ਼ ਦੇਣ ਲੱਗ ਪਏ।
ਹਰ ਕੇ ਸੰਤ ਮਿਲੋ ਮਨ ਦੇਵਾ, ਜੋ ਗੁਰਬਾਣੀ ਮੁਖ ਚਾਹੁੰਦਾ ਜੀਓ।
ਹੇ ਪ੍ਰਭੂ ਦੇ ਸੰਤ ਜਨੋ, ਮੈਨੂੰ ਮਿਲੋ, ਜਿਹੜਾ ਕੋਈ ਸਤਿਗੁਰੂ ਦੀ ਬਾਣੀ ਮੂੰਹ ਨਾਲ ਉਚਾਰਦਾ ਹੈ ਤੇ ਮੈਨੂੰ ਸੁਣਾਉਂਦਾ ਹੈ, ਮੈਂ ਆਪਣਾ ਮਨ ਉਸ ਦੇ ਹਵਾਲੇ ਕਰਦਾ।
ਵਡ ਭਾਗੀ ਹਰ ਸੰਤ ਮਿਲਾਇਆ।
ਮੇਰੇ ਵੱਡੇ ਭਾਗਾਂ ਨਾਲ ਪ੍ਰਮਾਤਮਾ ਨੇ ਮੈਨੂੰ ਗੁਰੂ ਮਿਲਾ ਦਿੱਤਾ।
ਗੁਰ ਪੂਰੈ ਹਰ ਰਸ ਮੁਖ ਪਾਇਆ।
ਤੇ ਉਸ ਪੂਰੇ ਗੁਰੂ ਨੇ ਪ੍ਰਮਾਤਮਾ ਦਾ ਨਾਮ ਰਸ ਮੇਰੇ ਮੂੰਹ ਵਿੱਚ ਪਾ ਦਿੱਤਾ।
ਭਾਗਹੀਨ ਸਤਿਗੁਰ ਨਹੀਂ ਪਾਇਆ, ਮਨਮੁਖ ਗਰਭ ਜੂਨੀ ਨਿਤ ਪਹੁੰਦਾ ਜੀਓ।
ਨਿਭਾਗੇ ਬੰਦਿਆਂ ਨੂੰ ਹੀ ਸਤਿਗੁਰੂ ਨਹੀਂ ਮਿਲਦਾ। ਜਿਹੜਾ ਮਨੁੱਖ ਆਪਣੇ ਮਨ ਦੇ ਪਿੱਛੇ ਤੁਰਦਾ ਰਹਿੰਦਾ ਹੈ, ਉਹ ਸਦਾ ਜੂਨਾਂ ਦੇ ਗੇੜ ਵਿੱਚ ਪਿਆ ਰਹਿੰਦਾ ਹੈ।
ਆਪ ਦਿਆਲ ਦਇਆ ਪ੍ਰਭ ਧਾਰੀ।
ਦਇਆ ਦੇ ਘਰ ਪ੍ਰਭੂ ਨੇ ਜਿਸ ਮਨੁੱਖ ਉੱਤੇ ਮਿਹਰ ਕੀਤੀ,
ਮਲ ਹਉਮੈ ਵਿਖਿਆ ਸਭ ਨਿਵਾਰੀ।
ਤੇ ਉਸ ਦੇ ਅੰਦਰੋਂ ਹਉਮੈ ਦੀ ਮੈਲ, ਮਾਇਆ ਦੀ ਮੈਲ ਸਾਰੀ ਹੀ ਦੂਰ ਕਰ ਲਈ।
ਨਾਨਕ ਹੱਟ ਪੱਟਣ ਵਿੱਚ ਕਾਇਆ, ਹਰ ਲੈਂਦੇ ਗੁਰਮੁਖ ਸੌਦਾ ਜੀਓ।
ਹੇ ਨਾਨਕ, ਜਿਹੜੇ ਮਨੁੱਖ ਗੁਰੂ ਦੇ ਸਨਮੁਖ ਹੁੰਦੇ ਹਨ, ਉਹ ਆਪਣੇ ਸਰੀਰ ਹੱਟ ਵਿੱਚ ਹੀ, ਸਰੀਰ ਸ਼ਹਿਰ ਵਿੱਚ ਹੀ ਟਿਕ ਕੇ ਪਰਮਾਤਮਾ ਦੇ ਨਾਮ ਦਾ ਸੌਦਾ ਖਰੀਦਦੇ ਹਨ।